ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਭਾਈ ਕਾਹਨ ਸਿੰਘ ਜੀ ਨਾਭਾ, ਉਹਨਾਂ ਦੇ ਮੁਤਾਬਕ ਤਿੰਨ ਜਿਲਦਾਂ ਭਾਵ ਤਿੰਨ ਸਰੂਪ ਮੰਨੇ ਜਾਂਦੇ ਨੇ। ਪਹਿਲਾ ਜਿਹੜਾ ਪਾਵਨ ਸਰੂਪ ਭਾਈ ਗੁਰਦਾਸ ਜੀ ਨੇ ਲਿਖਿਆ ਅਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਾਮਸਰ ਸਰੋਵਰ Amritsar ਦੀ ਧਰਤੀ ਤੇ ਲਿਖਵਾਇਆ। ਇਸ ਪਾਵਨ ਗ੍ਰੰਥ ਦੇ 975 ਅੰਗ ਸਨ ਅਤੇ 541 ਅੰਗ ਦੇ ਉੱਪਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਦੇ ਦਸਤਖਤ ਹਨ। ਉਸ ਦੇ ਨਾਲ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਪ ਤੋਂ ਲੈ ਕੇ ਜਿਹੜਾ ਆਲ ਮੂਲ ਮੰਤਰ ਹੈ, ਉਹ ਆਪਣੇ ਹੱਥੀਂ ਲਿਖਿਆ। ਦੂਸਰਾ ਜਿਹੜਾ ਪਾਵਨ ਸਰੂਪ ਹੈ, ਉਹਨੂੰ ਭਾਈ ਬੰਨੋ ਵਾਲੀ ਬੀੜ ਕਿਹਾ ਜਾਂਦਾ ਹੈ। ਭਾਈ ਬੰਨੋ ਜੀ ਨੇ ਵੀ ਇੱਕ ਉਤਾਰਾ ਕੀਤਾ ਤੇ ਉਤਾਰਾ ਕਰਕੇ ਇਸ ਪਾਵਨ ਬੀੜ ਨੂੰ ਆਪਣੇ ਨਗਰ ਮਾਂਗਟ ਲੈ ਗਏ। ਅੱਜ ਵੀ ਉਹਨਾਂ ਦੀ ਔਲਾਦ ਦੇ ਕੋਲ ਜਿਹੜਾ ਇਹ ਪਾਵਨ ਸਰੂਪ ਮੰਨਿਆ ਜਾਂਦਾ ਹੈ, ਇਸ ਕਰਕੇ ਇਹਨੂੰ ਭਾਈ ਬੰਨੋ ਵਾਲੀ ਬੀੜ ਕਿਹਾ ਜਾਂਦਾ। ਇਸ ਦੇ ਜਿਹੜੇ ਕੁੱਲ ਅੰਗ ਸਨ, 467 ਮੰਨੇ ਜਾਂਦੇ। ਇਹਦੇ ਵਿੱਚ ਹੋਰ ਵੀ ਵਾਧੂ ਬਾਣੀਆਂ ਦਰਜ ਹਨ। ਤੀਸਰਾ ਜਿਹੜਾ ਪਾਵਨ ਸਰੂਪ ਹੈ, ਜਿਨ੍ਹਾਂ ਦਾ ਕਿ ਅੱਜ ਕੱਲ੍ਹ ਗੁਰੂ ਘਰਾਂ ਵਿੱਚ ਪ੍ਰਕਾਸ਼ ਹੁੰਦਾ ਹੈ, ਉਸ ਨੂੰ ਦਮਦਮਾ ਸਾਹਿਬ ਵਾਲੀ ਬੀੜ ਕਹਿੰਦੇ ਨੇ। ਭਾਈ ਮਨੀ ਸਿੰਘ ਜੀ ਨੇ ਆਪਣੇ ਹੱਥੀਂ ਲਿਖੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਕੰਠ ਤੋਂ ਜ਼ੁਬਾਨੀ ਉਚਾਰਨ ਕੀਤੀ। ਇਸ ਪਾਵਨ ਸਰੂਪ ਦੇ ਜਿਹੜੇ 1430 ਅੰਗ ਹਨ, 31 ਰਾਗਾਂ ਦੇ ਸਮੇਤ ਜੈ ਜੈਵੰਤੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਪਾਵਨ ਬਾਣੀ ਦਰਜ ਹੈ।